ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਹਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਿੰਨ ਸੌ ਅਠਾਈ ਸਰੂਪ ਜੋ ਕਿ ਗਾਇਬ ਕਰ ਦਿੱਤੇ ਗਏ ਆ ਜਾਂ ਕਹਿ ਲਓ ਲਾਪਤਾ ਹੋ ਗਏ ਆ। ਸੰਗਤ ਜੀ, ਜਿੰਨਾ ਕੁ ਮੈਨੂੰ ਪਤਾ ਤਾਂ ਬੜੇ ਨਿਮਰਤਾ ਨਾਲ ਦੱਸ ਰਿਹਾ ਵੀ ਜਿੰਨੀ ਕੁ ਮੈਨੂੰ ਨੌਲੇਜ ਆ ਬੁੱਧੀ ਦੇ ਮੁਤਾਬਿਕ ਉਨਾ ਕੁ ਦੱਸ ਰਿਹਾ ਮੈਂ। ਜਿਹੜੇ ਤਿੰਨ ਸੌ ਅਠਾਈ ਸਰੂਪ ਆ, ਕੁਲਤਾਰ ਸਿੰਘ ਸੰਧਵਾਂ ਵੱਲੋਂ ਇੱਕ ਐਫ ਆਈ ਆਰ ਦਰਜ ਹੋਈ ਆ ਪੁਲਿਸ ਵੱਲੋਂ, ਜਿਨ੍ਹਾਂ ਵਿੱਚ ਸ਼੍ਰੋਮਣੀ ਕਮੇਟੀ ਦੇ ਕੁੱਲ ਸੋਲਾਂ ਮੈਂਬਰ ਸਟਾਫ ਦੇ ਆ, ਕੋਈ ਕਿਸ ਅਹੁਦੇ ਦਾ, ਕੋਈ ਕਿਸ ਅਹੁਦੇ ਦਾ, ਅਤੇ ਉਹਨਾਂ ਦੇ ਨਾਮ ਦਰਜ ਆ ਅਤੇ ਅਲੱਗ-ਅਲੱਗ ਧਾਰਾਂ ਲੱਗੀਆਂ ਹੋਈਆਂ ਹਨ। ਸੋ ਗੱਲ ਕਰਦੇ ਹਾਂ ਵੀ ਉਹ ਤਿੰਨ ਸੌ ਅਠਾਈ ਸਰੂਪ ਗਏ ਤੇ ਗਏ ਕਿੱਧਰ। ਅਤੇ ਇਹ ਜਿਹੜਾ ਮਸਲਾ ਵਾ ਸਿੱਖ ਸਿਆਸਤੀ ਜਾਂ ਪੰਜਾਬ ਸਰਕਾਰ, ਜੋ ਪੰਜਾਬ ਸਰਕਾਰ ਆ ਸ਼੍ਰੋਮਣੀ ਕਮੇਟੀ 'ਤੇ ਐਲੀਗੇਸ਼ਨ, ਸ਼੍ਰੋਮਣੀ ਕਮੇਟੀ 'ਤੇ ਐਲੀਗੇਸ਼ਨ ਲਾ ਰਹੀ ਆ ਵੀ ਜਿਹੜਾ ਸੰਗਤਾਂ ਦਾ ਪੈਸਾ ਵਾ ਜਾਂ ਕਹਿ ਲਓ ਵੀ ਗੁਰੂ ਘਰ ਦਾ ਪੈਸਾ ਕਿੱਧਰ ਤੇ ਕਿੱਧਰ ਕੀਤਾ ਗਿਆ ਵਾ। ਇਹ ਜੋ ਕੰਮ ਹੋਇਆ ਵਾ, ਇਹ ਬਾਦਲ ਸਰਕਾਰ ਦੇ ਵਿੱਚ ਹੋਇਆ ਸੀਗਾ। ਅਤੇ ਰਹੀ ਗੱਲ ਸਰੂਪਾਂ ਦੀ, ਕੁਲਦੀਪ ਸਿੰਘ ਵਡਾਲੀ ਇੱਕ ਹਜ਼ੂਰੀ ਰਾਗੀ ਆ ਉੱਥੋਂ ਦੇ, ਉਹਨਾਂ ਦੀ ਮੈਂ ਆਡੀਓ ਸੁਣੀ ਸੀਗੀ। ਉਹਦੇ ਵਿੱਚ ਉਹ ਦੱਸਦੇ ਆ ਵੀ ਜਿਹੜੇ ਬਾਦਲ ਕੇ ਆ, ਇਹ ਗੁਰੂ ਸਾਹਿਬ ਨੂੰ ਵੇਚ ਕੇ ਵੀ ਖਾ ਜਾਂਦੇ ਆ। ਅਤੇ ਇੱਕ ਸਰਸਾ ਹੋਇਆ, ਸਿਰਸਾ, ਉਹਨਾਂ 'ਤੇ ਇੱਕ ਇਹ ਐਲੀਗੇਸ਼ਨ ਲੱਗਾ ਕਿ ਉਹਨਾਂ ਨੇ ਸਿੱਖ ਧਰਮ ਦੀਆਂ ਕੁਝ ਪੁਸਤਕਾਂ ਜਿਨ੍ਹਾਂ 'ਚ ਉਹਨਾਂ ਨੇ ਇਤਿਹਾਸ ਦੀ ਹੇਰ ਫੇਰ ਕੀਤੀ ਗਈ ਆ, ਤਾਂ ਬਹੁਤ ਹੀ ਮਾੜੀ ਗੱਲ ਆ। ਅਤੇ ਇਹ ਜਿਹੜੀਆਂ ਸਾਰੀਆਂ ਗੱਲਾਂ ਮੈਂ ਆਪ ਜੀ ਨਾਲ ਕਰ ਰਿਹਾ ਜਾਂ ਦੱਸ ਰਿਹਾ ਵਾਂ, ਇਹਨਾਂ ਦੀਆਂ ਫੋਟੋਆਂ ਤੁਹਾਨੂੰ ਇਸ ਵੀਡੀਓ ਵਿੱਚ ਮਿਲ ਜਾਣਗੀਆਂ। ਅਤੇ ਰਹੀ ਗੱਲ ਸ਼੍ਰੋਮਣੀ ਕਮੇਟੀ ਦਾ ਜਿਹੜਾ ਪ੍ਰਧਾਨ ਆ, ਅਤੇ ਉਸ ਨੇ ਇਹ ਚੀਜ਼ ਜ਼ਾਹਿਰ ਕੀਤੀ ਆ ਜੀ, ਕਹਿੰਦੇ ਵੀ ਇਹ ਜਿਹੜਾ ਸਿੱਖ ਧਰਮ ਦਾ ਮਸਲਾ ਵਾ, ਜਿਹੜਾ ਸਿੱਖ ਸਿਆਸਤੀ ਮਸਲਾ ਵਾ, ਇਸ ਨੂੰ ਅਸੀਂ ਸੰਭਾਲ ਲਿਆ ਵਾ, ਇਹ ਹੱਲ ਹੋ ਚੁੱਕਿਆ ਅਤੇ ਇਹ ਸਿੱਖ ਧਰਮ ਦੇ ਮਸਲਿਆਂ 'ਚ ਪੰਜਾਬ ਸਰਕਾਰ ਨਾ ਹੀ ਪਵੇ ਤਾਂ ਚੰਗਾ ਵਾ। ਅਤੇ ਇਹ ਜਿਹੜਾ ਪੰਥਕ ਹੋਕਾ ਜਿਹੜਾ ਮੋਰਚਾ ਚੱਲ ਰਿਹਾ ਸ਼੍ਰੀ ਅੰਮ੍ਰਿਤਸਰ ਗੁਰੂ ਕੀ ਨਗਰੀ ਵਿੱਚ, ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ, ਤਿੰਨ ਸੌ ਅਠਾਈ ਸਰੂਪਾਂ ਦਾ ਮਸਲਾ ਚੱਲ ਰਿਹਾ। ਇਹਦੇ ਬਾਰੇ ਮੈਨੂੰ ਜ਼ਿਆਦਾ ਪਤਾ ਨਹੀਂ ਸੀਗਾ ਅਤੇ ਜਿੰਨਾ ਕੁ ਮੈਨੂੰ ਪਤਾ ਲੱਗਾ ਵਾ ਉਨਾ ਕੁ ਮੈਂ ਦੱਸ ਰਿਹਾ ਵਾਂ। ਜੇ ਕੁਛ ਗਲਤ ਬੋਲਿਆ ਗਿਆ ਤਾਂ ਮਾਫ ਕਰਨਾ, ਪਰ ਇਹ ਇੱਕ ਬਹੁਤ ਵੱਡੀ ਗਲਤ ਗੱਲ ਆ ਵੀ ਜਿਹੜਾ ਵੀ ਉਹ ਤਿੰਨ ਸੌ ਅਠਾਈ ਸਰੂਪ ਆ ਗਏ ਅਤੇ ਗਏ ਕਿੱਧਰ। ਅਤੇ ਪਿੱਛੇ ਜਿਹੇ ਮੈਂ ਇੱਕ ਹੋਰ ਵੀ ਚੀਜ਼ ਸੁਣ ਰਿਹਾ ਸੀਗਾ, ਉਹ ਕਹਿ ਰਹੇ ਸੀ ਪਤਾ ਨਹੀਂ ਕਿਸ ਕੰਟਰੀ ਦੀ ਬੰਦਰਗਾਹ 'ਤੇ ਮਿਲੇ ਸੀਗੇ ਉਹ ਸ ਵੀ ਸ਼ਿਪ 'ਤੇ ਭੇਜੇ ਗਏ ਸੀਗੇ। ਇਹ ਪਤਾ ਨਹੀਂ ਸੱਚ ਆ ਜਾਂ ਝੂਠ ਆ, ਪਰ ਇੱਕ ਬਹੁਤ ਵੱਡੀ ਹੈਰਾਨੀਜਨਕ ਗੱਲ ਆ। ਅਤੇ ਰਹੀ ਗੱਲ ਵੀ ਜਿਹੜਾ ਧਾਮੀ ਸਾਹਿਬ ਆ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜੀ, ਅਤੇ ਉਹਨਾਂ ਨੇ ਦੱਸਿਆ ਵਾ ਵੀ ਜਿਹੜੀ ਮਾਨ ਸਰਕਾਰ ਆ ਉਹ ਇਸ ਪੰਥਕ ਮਸਲੇ ਵਿੱਚ ਨਾ ਹੀ ਪਵੇ ਤਾਂ ਚੰਗਾ। ਜਿਹੜੀਆਂ ਸਿੱਖ ਧਰਮ ਦੇ ਮਸਲੇ ਆ ਜਾਂ ਸਿੱਖ ਕੌਮ ਦੇ, ਸਿੱਖ ਪੰਥ ਦੇ ਮਸਲੇ ਆ, ਉਹ ਸਿੱਖ ਪੰਥ ਆਪਣੇ ਆਪ ਹੀ ਦੇਖਦਾ ਹੈ ਜਾਂ ਦੇਖੂਗਾ। ਸੋ ਦੇਖਦੇ ਹਾਂ ਇਸ ਮਸਲੇ 'ਚ ਕੀ ਹੁੰਦਾ ਵਾ। ਫਿਲਹਾਲ ਦੀ ਘੜੀ ਜਦੋਂ ਇਹ ਚੀਜ਼ ਪਤਾ ਲੱਗੀ ਐਫ ਆਈ ਆਰ ਹੋ ਚੁੱਕੀ ਆ, ਤਾਂ ਕਾਫੀ ਪੁਲਿਸ ਅਤੇ ਹੋਰ ਕਈ ਫੋਰਸ ਉੱਥੇ ਗਈ ਆ। ਵੇਖੋ ਕੀ ਹੁੰਦਾ, ਕੀ ਬਣਦਾ ਵਾ। ਗੱਲ ਆ ਗੁਰੂ ਦੀ, ਗੱਲ ਆ ਧਾਰਮਿਕ ਭਾਵਨਾ ਦੀ, ਗੱਲ ਆ ਗੁਰੂ ਦੇ ਸਥਾਨਾਂ ਦੀ, ਪਰ ਇਸ ਨੂੰ ਕੱਚੇ 'ਚ ਨਾ ਲਿਆ ਜਾਵੇ। ਹਾਂ, ਕੁਲਦੀਪ ਸਿੰਘ ਸੰਧਵਾਂ ਜਿਹੜੇ ਸਪੀਕਰ ਆ ਪੰਜਾਬ ਵਿਧਾਨ ਸਭਾ ਦੇ, ਉਹਨਾਂ ਉਹ ਆਪ ਖੁਦ ਇਹ ਐਫ ਆਈ ਆਰ ਜਿਹੜਾ ਪੰਥਕ ਹੋਕਾ ਵਾ ਜਾਂ ਜਿਹੜਾ ਉੱਥੇ ਮੋਰਚਾ ਚੱਲ ਰਿਹਾ, ਉੱਥੇ ਖੁਦ ਲੈ ਕੇ ਗਏ ਸੀ। ਅਤੇ ਜੇ ਇਹ ਜਿਹੜਾ ਜਿਹੜਾ ਮੋਰਚਾ ਉੱਥੇ ਚੱਲ ਰਿਹਾ ਵਾ, ਇਹ ਜਿਹੜੇ ਉੱਥੋਂ ਦੇ ਰਾਗੀ ਸਿੰਘ ਵੱਲੋਂ ਆਰੰਭਿਆ ਗਿਆ ਸੀਗਾ, ਜਿੱਥੋਂ ਤੱਕ ਮੈਨੂੰ ਪਤਾ ਵਾ ਜਾਂ ਜਿੰਨਾ ਕੁ ਮੈਨੂੰ ਪਤਾ ਵਾ। ਮੈਂ ਇਹਦੀਆਂ ਕੁਛ ਫੋਟੋਆਂ ਐਫ ਆਈ ਆਰ ਦੀਆਂ, ਜਿਨ੍ਹਾਂ ਦੇ ਨਾਮ ਦਰਜ ਹੋਏ ਉਹ, ਅਤੇ ਕੁਛ ਮੋਰਚੇ ਦੀਆਂ ਫੋਟੋਆਂ ਉਹ ਵਿੱਚ ਪਾ ਰਿਹਾ ਵਾਂ, ਤੁਸੀਂ ਦੇਖ ਲੈਣਾ। ਸੋ ਦੇਖਦੇ ਹਾਂ ਅੱਗੇ ਕੀ ਅਪਡੇਟ, ਕੀ ਗੱਲ ਨਿਕਲ ਕੇ ਆਉਂਦੀ ਆ। ਸੋ ਗਲਤੀ ਮਾਫ ਕਰਨਾ ਜੇ ਉੱਚਾ ਨੀਵਾਂ ਬੋਲਿਆ ਗਿਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।